ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ ਤੇ ਵਾਹਿਗੁਰੂ ਦੀ ਕਿਰਪਾ ਹੈ ਜੀ, ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਹਾਂ। ਅੱਜ ਦੀ ਵੀਡੀਓ ਹੈਗੀ ਹੈ ਜੀ Bleach ਤੇ। ਮੈਂ ਕਰਨੀ ਸੀ Bleach ਤੇ ਨਾਲ ਨਾਲ ਸੋਚਿਆ ਕਿ ਵੀਡੀਓ ਵੀ ਆਪਾਂ ਸ਼ੇਅਰ ਕਰ ਦਿੰਦੇ ਹੈਗੇ। ਮੈਂ ਹਮੇਸ਼ਾ ਇਹੀ Bleach ਕਰਦੀ ਆਂਗੀ ਜਦੋਂ ਤੋਂ ਮੈਂ ਕਰਨੀ ਸਟਾਰਟ ਕੀਤੀ ਹੈ Bleach ਆਕਸੀ ਲਾਈਫ ਦੀ। ਮੈਂ facial ਬਿਲਕੁਲ ਨਹੀਂ ਕਰਾਉਂਦੀ, ਕਦੇ ਵੀ ਨਹੀਂ ਕਰਵਾਇਆ ਹੈਗਾ ਗਾ, ਤੇ ਮੈਂ ਸਿਰਫ Bleach ਕਰ ਲੈਂਦੀ ਹੁੰਦੀ ਹੈਗੀ ਜੇ ਮੈਨੂੰ ਹੈ ਨਾ ਵਧੀਆ ਰਿਜ਼ਲਟ ਚਾਹੀਦੇ ਹੋਣ ਅਤੇ ਕੋਈ ਪਾਰਟੀ ਫੰਕਸ਼ਨ ਵਗੈਰਾ ਮੈਂ ਅਟੈਂਡ ਕਰਨਾ ਹੋਵੇ। ਪਰ ਮੈਂ ਕਦੇ ਵੀ ਛੇ ਮਹੀਨਿਆਂ ਤੋਂ ਪਹਿਲਾਂ Bleach ਨਹੀਂ ਕੀਤੀ ਹੈਗੀ। ਕਮ ਸੇ ਕਮ ਛੇ ਮਹੀਨਿਆਂ ਬਾਅਦ ਜਾਂ ਸਾਲ ਬਾਅਦ ਹੀ ਮੈਂ Bleach ਕਰਦੀ ਹੈਗੀ। ਅਤੇ ਜਿਵੇਂ ਕਿ ਤੁਹਾਨੂੰ ਪਤਾ ਹੈ ਨਾ, ਜਿਹੜੇ ਮੇਰੇ ਰੈਗੂਲਰ ਵੀਵਰਸ ਨੇਗੇ ਉਹਨਾਂ ਨੂੰ ਪਤਾ ਹੀ ਹੈ ਕਿ ਮੈਂ ਹੋਮ ਰੈਮਡੀਜ਼ ਜ਼ਿਆਦਾ ਯੂਜ਼ ਕਰਦੀ ਹੈਗੀ ਅਤੇ ਉਹਨਾਂ ਨਾਲ ਹੀ ਮੇਰਾ ਫੇਸ ਹੈ ਜਿਹੜਾ ਉਹ ਗਲੋ ਕਰਦਾ ਹੈਗਾ। ਅਤੇ ਚਲੋ ਜੀ, ਇੱਥੇ ਆਪਾਂ Bleach ਜਿਹੜੀ ਬਣਾਉਣੀ ਸ਼ੁਰੂ ਕਰਤੀ ਸੀਗੀ। ਕਿੰਨੀ ਕਿੰਨੀ ਕੁਆਂਟਿਟੀ ਆਪਾਂ ਲੈਣੀ ਹੈਗੀ। ਮੈਂ ਸਿਰਫ ਫੇਸ 'ਤੇ ਅਤੇ ਨੈਕ 'ਤੇ ਹੀ ਕਰਨੀ ਸੀਗੀ Bleach, ਤਾਂ ਆਪਾਂ ਉਨਾ ਕੁ ਹੀ Bleach ਹੈ ਜਿਹੜਾ, Bleach ਕਰੀਮ ਹੈ ਜਿਹੜਾ ਉਹ ਲਵਾਂਗੇ। ਅਤੇ ਚਲੋ ਜੀ, ਇੱਥੇ ਮੈਂ ਚਮਚ ਦੀ ਹੈਲਪ ਨਾਲ ਆਪਾਂ ਪਾਵਾਂਗੇ। ਕਮ ਸੇ ਕਮ ਇੱਕ ਚਮਚ ਆਪਾਂ ਭਰ ਕੇ ਜਿਹੜਾ Bleach ਦਾ ਉਹ ਲੈ ਲਾਂਗੇ। ਆ ਦੇਖੋ, ਹਾਫ ਪਾਇਆ ਸੀ, ਥੋੜ੍ਹਾ ਮੈਂ ਹੋਰ ਪਾਉਂਗੀ ਉਸ ਤੋਂ ਬਾਅਦ। ਅਤੇ ਇਹਦੇ ਵਿੱਚ ਮੇਨ ਰੋਲ ਹੁੰਦਾ ਹੈ ਨਾ ਐਕਟੀਵੇਟਰ ਦਾ। ਐਕਟੀਵੇਟਰ ਆਪਾਂ ਕਿੰਨਾ ਕੁ ਲੈਣਾ, ਇਹਦੇ ਵਿੱਚ ਬਹੁਤ ਕਨਫਿਊਜ਼ਨ ਹੁੰਦੀ ਹੈ ਕਿ ਐਕਟੀਵੇਟਰ ਕਿੰਨਾ ਕੁ ਲਈਏ, ਹੈ ਨਾ। ਕੋਈ ਕਹਿੰਦਾ ਇੱਕ ਚੁੰਡੀ ਲਓ, ਹੈ ਨਾ, ਕੋਈ ਕਹਿੰਦਾ ਕਿ ਇੱਕ ਢੱਕਣ ਭਰ ਕੇ ਲਓ। ਕਈ ਵਾਰ ਜੇ ਜ਼ਿਆਦਾ ਹੋ ਜੇ ਤਾਂ ਇਹ ਆਪਣੇ ਸਕਿੰਨ ਦੇ ਲਈ ਜਿਹੜਾ ਹਾਰਮਫੁਲ ਹੁੰਦੀ ਹੈ, ਹੈ ਨਾ। ਅਤੇ ਆਪਾਂ ਦੇਖ ਕੇ ਲੈਣੀ ਹੁੰਦੀ ਹੈ, ਅਤੇ ਜੇ ਆਪਾਂ ਜ਼ਿਆਦਾ ਘੱਟ ਲੈ ਲਈਏ ਤਾਂ ਆਪਾਂ ਨੂੰ ਜਿਹੜਾ ਰਿਜ਼ਲਟ ਹੈ ਉਹ ਵਧੀਆ ਨਹੀਂ ਮਿਲਦੇ ਹੈਗੇ ਗੇ। ਸੋ ਆਪਾਂ ਸਹੀ ਕੁਆਂਟਿਟੀ ਦੇ ਵਿੱਚ ਲੈਣੀ ਹੁੰਦਾ ਐਕਟੀਵੇਟਰ। ਅਤੇ ਇੱਥੇ ਮੈਂ ਚਮਚੇ ਦੀ ਜਿਹੜੀ ਬੈਕ ਸਾਈਡ ਹੁੰਦੀ ਹੈ ਨਾ, ਉਹ 'ਤੇ ਚਮਚ ਉਹ 'ਤੇ ਚੜਾਉਂਗੀ ਐਕਟੀਵੇਟਰ। ਅਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਕੁ ਆਪਾਂ ਐਕਟੀਵੇਟਰ ਲੈਣਾ ਆਪਣੇ, ਜੇ ਆਪਾਂ ਇਕੱਲੇ ਫੇਸ 'ਤੇ Bleach ਕਰਨੀ ਹੈਗੀ, ਹੈ ਨਾ ਜੀ। ਫੇਸ 'ਤੇ ਹੀ ਕੀਤੀ ਹੈ ਵੈਸੇ ਮੈਂ, ਥੋੜ੍ਹਾ ਜਿਹਾ ਮੈਂ ਨੈਕ 'ਤੇ ਲਾਈ ਸੀ, ਕਿਉਂਕਿ ਫਿਰ ਹੈ ਨਾ ਆਪਣਾ ਫੇਸ ਫੇਸ ਹੈ ਜਿਹੜਾ ਉਹ ਇਕੱਲਾ ਚਮਕਣ ਲੱਗ ਜਾਂਦਾ। ਇੰਨਾ ਕੁ ਆਪਾਂ ਜਿਹੜਾ Bleach ਪਾਊਡਰ ਲੈ ਲੈਣਾ ਗਾ। ਠੀਕ ਹੈ ਜੀ, ਮੈਂ ਹਮੇਸ਼ਾ ਇੰਨਾ ਹੀ ਲੈਂਦੀ ਹੈਗੀ, ਕਾਫੀ ਹੁੰਦਾ ਹੈਗਾ, ਨਾ ਹੀ ਥੋੜ੍ਹਾ ਰਹਿੰਦਾ ਹੈਗਾ ਅਤੇ ਨਾ ਹੀ ਜ਼ਿਆਦਾ ਜਲਨ ਹੁੰਦੀ ਹੈ ਫੇਸ ਦੇ ਉੱਤੇ। ਜੇ ਆਪਾਂ ਜ਼ਿਆਦਾ ਲੈ ਲਾਂਗੇ ਤਾਂ ਫੇਸ ਦੇ ਉੱਤੇ ਜਿਹੜੀ ਰੈਡਨੈਸ ਆ ਜਾਂਦੀ ਹੈਗੀ, ਕਈ ਵਾਰ ਹੈ ਨਾ ਉਹ ਜਾਂਦੀ ਨਹੀਂ ਹੈਗੀ ਦੋ ਤਿੰਨ ਦਿਨਾਂ ਤੱਕ ਰੈਡਨੈਸ, ਤਾਂ ਆਪਣਾ ਸਾਰਾ ਜਿਹੜਾ ਆਪਾਂ ਕਿਤੇ ਜਾਣਾ ਹੁੰਦਾ, ਕੋਈ ਫੰਕਸ਼ਨ ਵਗੈਰਾ ਅਟੈਂਡ ਕਰਨਾ ਹੁੰਦਾ, ਉਹ ਖਰਾਬ ਹੋ ਜਾਂਦਾ ਹੈਗਾ। ਸੋ ਸਕਿੰਨ ਵੀ ਜਿਹੜੀ ਖਰਾਬ ਹੋ ਜਾਂਦੀ ਹੈ ਇਹਦੇ ਨਾਲ, ਹੈ ਨਾ ਜੀ। ਸੋ ਆਪਾਂ ਓਨਾ ਕੁ ਲਵਾਂਗੇ ਜਿੰਨੀ ਕੁ ਆਪਾਂ ਨੂੰ ਲੋੜ ਹੈ ਐਕਟੀਵੇਟਰ। ਅਤੇ ਇੱਥੇ ਆਪਾਂ ਮਿਕਸ ਕਰ ਲਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਤੀਹ ਕੁ ਸਕਿੰਟਾਂ ਤੱਕ ਇਹਨੂੰ ਐਂ ਛੱਡ ਦਾਂਗੇ, ਇੱਕ ਮਿੰਟ ਤੱਕ ਵੀ ਛੱਡ ਸਕਦੇ ਆਂਗੇ। ਅਤੇ ਉਸ ਤੋਂ ਬਾਅਦ ਆਪਾਂ ਆਪਣੇ ਫੇਸ 'ਤੇ ਜਿਹਨੂੰ ਇਹਨੂੰ ਅਪਲਾਈ ਕਰਾਂਗੇ। ਜ਼ਿਆਦਾ ਦੇਰ ਤੱਕ ਤੁਸੀਂ ਨਹੀਂ ਰੱਖਣਾ ਹੈਗਾ, ਤਾਂ ਫਿਰ ਇਹ ਜਿਹੜਾ ਸਕਿੰਨ ਲਈ ਸਹੀ ਨਹੀਂ ਹੁੰਦੀ ਹੈਗੀ ਜ਼ਿਆਦਾ ਦੇਰ ਤੱਕ ਰੱਖਣਾ। ਸਿਰਫ ਆਪਾਂ ਤੀਹ ਸਕਿੰਟ ਜਾਂ ਇੱਕ ਮਿੰਟ ਤੱਕ ਰੱਖਣਾ ਹੈਗਾ। ਉਸ ਤੋਂ ਬਾਅਦ ਆਪਾਂ ਇਹਨੂੰ ਫੇਸ 'ਤੇ ਅਪਲਾਈ ਕਰਾਂਗੇ।
ਅਪਲਾਈ ਕਰਨ ਤੋਂ ਪਹਿਲਾਂ ਆਪਾਂ ਚੰਗੀ ਤਰ੍ਹਾਂ ਕਿਸੇ ਵੀ ਫੇਸ ਵਾਸ਼ ਨਾਲ ਜਿਹੜਾ ਆਪਾਂ ਯੂਜ਼ ਕਰਦੇ ਆਂਗੇ, ਜੇਕਰ ਤੁਸੀਂ ਕੋਈ ਕੋਈ ਫੇਸ ਵਾਸ਼ ਨਹੀਂ ਯੂਜ਼ ਕਰਦੇ ਤਾਂ ਗੁਨਗੁਨੇ ਪਾਣੀ ਨਾਲ ਚੰਗੀ ਤਰ੍ਹਾਂ ਆਪਣੇ ਫੇਸ ਨੂੰ ਸਾਫ਼ ਕਰਨਾ ਪਹਿਲਾਂ। ਅਤੇ ਫੇਸ ਕਲੀਨ ਹੋਣਾ ਬਹੁਤ ਜ਼ਰੂਰੀ ਹੈ, ਤਾਂ ਆਪਾਂ ਨੂੰ ਰਿਜ਼ਲਟ ਹੈ ਜਿਹੜੇ ਉਹ ਮਿਲਣਗੇ ਵਧੀਆ। ਮੈਂ ਆਪਣੇ ਫੇਸ ਵਾਸ਼ ਨਾਲ, ਜਿਹੜਾ ਆਪਾਂ ਫੇਸ ਵਾਸ਼ ਯੂਜ਼ ਕਰਦੇ ਹਾਂ, ਉਹਦੇ ਨਾਲ ਪਹਿਲਾਂ ਆਪਣੇ ਫੇਸ ਨੂੰ ਵਾਸ਼ ਕਰ ਲਿਆ ਸੀ ਚੰਗੀ ਤਰ੍ਹਾਂ। ਅਤੇ ਕੋਈ ਵੀ ਆਪਾਂ ਕੁਛ ਵੀ ਫੇਸ 'ਤੇ ਨਹੀਂ ਲੱਗਾ ਹੋਣਾ ਚਾਹੀਦਾ, ਆਪਣਾ ਫੇਸ ਹੈ ਜਿਹੜਾ ਉਹ ਡਰਾਈ ਹੀ ਹੋਣਾ ਚਾਹੀਦਾ ਹੈਗਾ। ਅਤੇ ਉਸ ਤੋਂ ਬਾਅਦ ਆਪਾਂ ਆਪਣੀ ਫਿੰਗਰ ਦੀ ਹੈਲਪ ਨਾਲ ਹੀ ਸਾਰੇ ਚਿਹਰੇ 'ਤੇ ਜਿਹੜੀ bleach ਸੀ ਉਹਨੂੰ ਅਪਲਾਈ ਕਰ ਲਿਆ ਅਤੇ ਇਸ ਤੋਂ ਬਾਅਦ ਨੈਕ 'ਤੇ ਵੀ ਅਪਲਾਈ ਕਰ ਲਿਆ। ਹੁਣ ਆਪਣਾ ਜਿਹੜਾ bleach ਆ ਉਹ ਸੁੱਕ ਗਿਆ ਸੀਗਾ ਅਤੇ ਸੁੱਕਣ ਤੋਂ ਬਾਅਦ ਆਪਾਂ ਇਹਨੂੰ ਮਤਲਬ ਕਿ ਵੀਹ ਪੱਚੀ ਮਿੰਟ ਮੈਂ ਰੱਖਦੀ ਹੁੰਦੀ ਹੈਗੀ, ਕੋਈ ਪੰਦਰਾਂ ਮਿੰਟ ਵੀ ਰੱਖਦਾ ਵੀ, ਮੈਂ ਵੀਹ ਪੱਚੀ ਮਿੰਟ ਰੱਖ ਲੈਂਦੀ ਹੁੰਦੀ ਹਾਂ ਤਾਂ ਜੋ ਨਾ ਲਗਾਈ ਵੀ ਰਿਜ਼ਲਟ ਤਾਂ ਆਪਾਂ ਨੂੰ ਵਧੀਆ ਮਿਲਣ। ਅਤੇ ਐਕਟੀਵੇਟਰ ਆਪਾਂ ਸਹੀ ਮਾਤਰਾ ਦੇ ਵਿੱਚ ਹੀ ਪਾਇਆ ਸੀ, ਤਾਂ ਕਰਕੇ ਆਪਾਂ ਪੱਚੀ ਮਿੰਟ ਰੱਖ ਲਈ ਸੀਗੀ। ਅਤੇ ਹੁਣ ਆਪਾਂ ਇਹਨੂੰ ਰਿਮੂਵ ਕਰਾਂਗੇ। ਜਿਹੜਾ ਮੇਰੇ ਕੋਲ ਟਾਵਲ ਸੀਗਾ ਉਹ ਬਿਲਕੁਲ ਸੋਫਟ ਸੀਗਾ, ਕੋਈ ਰੁੱਖਾ ਕੱਪੜਾ ਨਹੀਂ ਹੋਣਾ ਚਾਹੀਦਾ ਜਿਹਦੇ ਨਾਲ ਨਾ ਤੁਹਾਡੇ ਚਿਹਰੇ 'ਤੇ ਜਲਨ ਹੋਣ ਲੱਗ ਜੇ। ਅਤੇ ਸੋਫਟ ਕੱਪੜੇ ਨਾਲ ਹਲਕੇ ਹਲਕੇ ਹੱਥ ਨਾਲ ਤੁਸੀਂ ਇਹਨੂੰ ਰਿਮੂਵ ਕਰ ਦੇਣਾ ਗਾ। ਮੈਂ ਰਿਮੂਵ ਤਾਂ ਕਰਦੀ ਹੁੰਦੀ ਹਾਂ ਪਹਿਲਾਂ ਕਿਉਂਕਿ ਧੋਣਾ ਸੌਖਾ ਹੋ ਜਾਂਦਾ ਫਿਰ ਫੇਸ। ਜੇਕਰ ਆਪਾਂ ਡਾਇਰੈਕਟ ਹੀ ਧੋਣ ਲੱਗ ਜਾਈਏ ਤਾਂ ਕੂਲਾ ਕੂਲਾ ਹੋ ਜਾਂਦਾ ਫੇਸ ਅਤੇ ਅੱਖਾਂ ਦੇ ਵਿੱਚ bleach ਪੈਣ ਦਾ ਡਰ ਹੁੰਦਾ ਗਾ। ਤਾਂ ਕਰਕੇ ਪਹਿਲਾਂ ਕਿਸੇ ਵੀ ਨਾ ਸੋਫਟ ਕੱਪੜੇ ਨਾਲ ਤੁਸੀਂ ਰਿਮੂਵ ਕਰ ਲਓ ਉਹਨੂੰ, ਹਲਕਾ ਗਿੱਲਾ ਕਰ ਲਓ ਕੱਪੜੇ ਨੂੰ। ਕੋਈ ਸਪੰਜ ਹੈਗੀ ਤੁਹਾਡੇ ਕੋਲ ਤਾਂ ਉਹਦੀ ਹੈਲਪ ਨਾਲ ਤੁਸੀਂ ਸਾਫ਼ ਕਰ ਸਕਦੇ ਹੋਗੇ। ਅਤੇ ਰਿਜ਼ਲਟ ਸੀਗੇ ਜਿਹੜੇ ਉਹ ਬਹੁਤ ਵਧੀਆ ਮਿਲੇ ਸੀ, ਪਰ ਇੱਥੇ ਮੈਂ ਧੁੱਪ ਨਹੀਂ ਨਿਕਲਦੀ ਹੁਣ ਹੈ ਨਾ, ਮੈਂ ਅੰਦਰ ਹੀ ਬੈਠੀ ਸੀ, ਤਾਂ ਕਰਕੇ ਜਿਹੜਾ ਅੰਦਰ ਹੈ ਰੌਸ਼ਨੀ ਨਹੀਂ ਪੈਂਦੀ ਤਾਂ ਆਪਾਂ ਨੂੰ ਸਹੀ ਜਿਹੜਾ ਗਲੋ ਦਾ ਨਹੀਂ ਪਤਾ ਲੱਗਦਾ ਹੈਗਾ। ਅਤੇ ਬਾਕੀ ਮੈਂ ਤੁਹਾਨੂੰ ਦਿਖਾਉਂਗੀ ਕਿ ਕਿਸ ਤਰ੍ਹਾਂ ਆਪਣਾ ਫੇਸ ਹੈ ਜਿਹੜਾ ਉਹ ਗਲੋ ਕਰ ਰਿਹਾ ਸੀਗਾ। ਅਤੇ bleach ਦਾ ਜਿਹੜਾ ਆਪਾਂ ਨੂੰ ਅਸਲ ਰਿਜ਼ਲਟ ਹੁੰਦਾ ਉਹ ਹੈ ਨਾ ਕਾਫੀ ਟਾਈਮ ਬਾਅਦ, ਜਿਵੇਂ ਕਿ ਬਾਰਾਂ ਤੇਰਾਂ ਘੰਟਿਆਂ ਬਾਅਦ ਅਸਲ ਪਤਾ ਲੱਗਦਾ ਕਿ ਕਿੰਨਾ ਸੋਹਣਾ ਰਿਜ਼ਲਟ ਹੈ ਜਿਹੜਾ ਆਪਾਂ ਨੂੰ ਮਿਲਿਆ bleach ਦਾ। ਤੁਰੰਤ ਓਨਾ ਨਹੀਂ ਪਤਾ ਲੱਗਦਾ ਹੈਗਾ ਜਿੰਨਾ ਬਾਅਦ 'ਚ ਪਤਾ ਲੱਗਦਾ। ਅਤੇ ਬਹੁਤ ਵਧੀਆ ਰਿਜ਼ਲਟ ਮਿਲੇ ਸੀਗੇ ਆਕਸੀ ਲਾਈਫ bleach ਦੇ। ਅਤੇ ਇਹ ਪੈਕਿੰਗ ਸੌ ਰੁਪਏ ਵਾਲੀ ਹੈ ਵੀਰੇ, ਇੱਕ ਇਹਦੇ ਵਿੱਚ ਪਚਵੰਜਾ ਰੁਪਈਆਂ ਵਾਲੀ ਆਉਂਦੀ ਹੈ ਸ਼ਾਇਦ। ਅਤੇ ਤੁਸੀਂ ਕੋਈ ਵੀ ਪੈਕਿੰਗ ਲੈ ਸਕਦੇ ਹੋਗੇ। ਜਿਹੜੀ ਸੌ ਵਾਲੀ ਹੈ ਉਹ ਆਪਾਂ ਦੋ ਵਾਰ ਕਰ ਸਕਦੇ ਹੈਗੇ, ਅਤੇ ਜਿਹੜੀ ਪੰਜਾਹ ਪਚਵੰਜਾ ਵਾਲੀ ਹੁੰਦੀ ਹੈ ਉਹਨੂੰ ਆਪਾਂ ਇੱਕ ਵਾਰ ਯੂਜ਼ ਕਰ ਸਕਦੇ ਹਾਂ। ਸੋ ਮੈਂ ਕੋਸ਼ਿਸ਼ ਕੀਤੀ ਕਿ ਸਾਰੀ ਜਾਣਕਾਰੀ ਤੁਹਾਨੂੰ ਦੇਵਾਂ ਇਸ ਵੀਡੀਓ ਦੇ ਵਿੱਚ, ਕਿੰਨਾ ਆਪਾਂ ਐਕਟੀਵੇਟਰ ਲੈਤਾ ਗਾ, ਕਿੰਨਾ ਆਪਾਂ bleach ਕਰੀਮ ਲੈਤੀ ਹੈਗੀ। ਅਤੇ ਇਹਦੇ ਨਾਲ ਇੱਕ ਪਾਊਚ ਆਉਂਦਾ ਗਾ।
ਅਤੇ ਉਹਦੇ ਵਿੱਚ ਇੱਕ ਜੈਲ ਹੁੰਦੀ ਹੈਗੀ, ਅਤੇ ਉਹ ਆਪਾਂ ਬਾਅਦ ਦੇ ਵਿੱਚ ਜਦੋਂ ਕਿ ਆਪਾਂ ਫੇਸ ਨੂੰ ਚੰਗੀ ਤਰ੍ਹਾਂ ਕਲੀਨ ਕਰ ਲਿਆ, ਵਾਸ਼ ਕਰ ਲਿਆ, ਅਤੇ ਉਹ ਆਪਾਂ ਅਪਲਾਈ ਕਰਨੀ ਹੁੰਦੀ ਹੈਗੀ। ਉਹ ਤਿੰਨ ਪਾਊਚ ਸੀਗੇ ਮੇਰੇ ਕੋਲ, ਤਾਂ ਮੈਂ ਦੋ ਪਾਊਚ ਸੀਗੇ ਉਹ ਲਗਾ ਲਏ ਸੀ ਆਪਣੇ ਫੇਸ 'ਤੇ ਜੈਲ ਦੇ। ਪਹਿਲਾਂ ਮੈਂ ਇੱਕ ਲਗਾ ਲਿਆ ਤਾਂ ਫਿਰ ਮੈਨੂੰ ਆਪਣਾ ਚਿਹਰਾ ਜਿਹੜਾ ਥੋੜ੍ਹਾ ਡਰਾਈ ਲੱਗਿਆ। ਉਸ ਤੋਂ ਬਾਅਦ ਮੈਂ ਦੁਬਾਰਾ ਫੇਰ ਇੱਕ ਪਾਊਚ ਫੇਰ ਲਗਾ ਲਿਆ ਸੀਗਾ। ਵੀਡੀਓ ਦੇ ਵਿੱਚ ਮੈਂ ਇੱਕੋ ਹੀ ਦਿਖਾਇਆ ਹੈਗਾ, ਇੱਕ ਮੈਂ ਫੇਰ ਫੇਰ ਲਾ ਲਿਆ ਸੀ ਕਿਉਂਕਿ ਮੈਨੂੰ ਸਕਿਨ ਸੀ ਜਿਹੜੀ ਉਹ ਡਰਾਈ ਲੱਗ ਰਹੀ ਸੀਗੀ, ਤਾਂ ਮੈਂ ਕੋਈ ਵੀ ਮੋਇਸਚਰਾਈਜ਼ਰ ਵਗੈਰਾ ਨਹੀਂ ਲਾਇਆ, ਤਾਂ ਇਹੀ ਜੈਲ ਜਿਹੜੀ ਫੇਸ 'ਤੇ ਮੈਂ ਮਸਾਜ ਕਰ ਲਈ ਸੀ, ਹਲਕੇ ਹੱਥ ਨਾਲ ਲਗਾ ਲਈ ਸੀਗੀ। ਅਤੇ ਇਹ ਇਸ ਜੈਲ ਦਾ ਵੀ ਬਹੁਤ ਜ਼ਿਆਦਾ ਵਧੀਆ ਰੋਲ ਹੈਗਾ। ਜਦੋਂ ਆਪਾਂ ਲਗਾ ਲੈਂਦੇ ਹਾਂ ਨਾ ਜੈਲ, ਤਾਂ ਫਿਰ ਦੁੱਗਣਾ ਜਿਹੜਾ ਰਿਜ਼ਲਟ ਹੈ ਆਪਾਂ ਨੂੰ ਪਤਾ ਲੱਗਦਾ ਹੈਗਾ। ਅਤੇ ਇੱਥੇ ਮੇਰੇ ਤੋਂ ਖੁੱਲ੍ਹੀ ਨਹੀਂ ਸੀਗੀ ਪਾਊਚ, ਅਤੇ ਉਸ ਤੋਂ ਬਾਅਦ ਆਪਾਂ ਕੈਂਚੀ ਨਾਲ ਕੱਟ ਕੇ ਫਿਰ ਜਿਹੜਾ ਪਾਊਚ ਹੈਗਾ ਉਹ ਜੈਲ ਹੈਗੀ ਆਪਣੇ ਫੇਸ 'ਤੇ ਅਪਲਾਈ ਕਰ ਲਈ ਸੀ। ਠੀਕ ਹੈ ਜੀ, ਅਤੇ ਹੁਣ ਆਪਾਂ ਤੁਹਾਨੂੰ ਰਿਜ਼ਲਟ ਦਿਖਾਵਾਂਗੇ। ਹਲਕੀ ਲਾਈਟ ਹੀ ਸੀਗੀ ਕਮਰੇ ਦੇ ਵਿੱਚ, ਅਤੇ ਜੇਕਰ ਧੁੱਪ ਹੁੰਦੀ ਤਾਂ ਆਪਾਂ ਧੁੱਪ ਦੀ ਰੋਸ਼ਨੀ ਦੇ ਵਿੱਚ ਤੁਹਾਨੂੰ ਰਿਜ਼ਲਟ ਜਿਹੜਾ ਕਲੀਅਰ ਕਰਾਉਂਦੇ ਹੈ ਨਾ ਵੀ ਕਿੰਨਾ ਵਧੀਆ ਰਿਜ਼ਲਟ ਮਿਲਿਆ ਹੈਗਾ। ਸੋ ਜਿਹੜੀਆਂ ਮੇਰੀਆਂ ਭੈਣਾਂ ਫੇਸ਼ੀਅਲ ਕਰਾਉਣਾ ਨਹੀਂ ਪਸੰਦ ਕਰਦੀਆਂ ਹੈ ਨਾ, ਜਾਂ ਨਹੀਂ ਕਰਵਾ ਸਕਦੀਆਂ ਹੈ ਨਾ, ਹੁੰਦਾ ਗਾ ਮੇਰੇ ਵਾਂਗੂ ਥੋੜ੍ਹਾ ਕੰਜੂਸ ਹੁੰਦੀਆਂ ਨੇਗੀਆਂ ਅਤੇ ਵੀ ਫੇਸ਼ੀਅਲ 'ਤੇ ਪੈਸੇ ਖਰਚ ਨਹੀਂ ਕਰਨਾ ਚਾਹੁੰਦੀਆਂ ਹੈ ਨਾ, ਜਾਂ ਨਹੀਂ ਫੇਸ਼ੀਅਲ ਕਰਵਾਉਣਾ ਹੀ ਉਹਨਾਂ ਨੂੰ ਵਧੀਆ ਨਹੀਂ ਲੱਗਦਾ, ਤਾਂ ਤੁਸੀਂ ਇਕੱਲੀ Bleach ਕਰ ਸਕਦੇ ਹੋਗੇ। Bleach ਨਾਲ ਵੀ ਤੁਹਾਨੂੰ ਵਧੀਆ ਰਿਜ਼ਲਟ ਮਿਲਦੇ ਨੇ, ਪਰ ਵਧੀਆ ਇਹ ਵੀ ਨਹੀਂ ਹੁੰਦੀ ਜ਼ਿਆਦਾ ਫੇਸ ਵਾਸਤੇ, ਜ਼ਿਆਦਾ ਨਹੀਂ ਕਰਨੀ ਚਾਹੀਦੀ। ਕਿ ਇਹ ਨਹੀਂ ਹੈਗਾ ਆਪਾਂ ਮਹੀਨੇ ਦੋ ਮਹੀਨੇ ਬਾਅਦ ਹੀ ਦੁਬਾਰਾ Bleach ਕਰਨੀ ਸ਼ੁਰੂ ਕਰਤੀ ਹੈ ਨਾ, ਦੁਬਾਰਾ ਦੁਬਾਰਾ ਕਰੀ ਗਏ, ਤਾਂ ਉਹਦੇ ਨਾਲ ਸਕਿਨ ਆ ਜਿਹੜੀ ਉਹ ਢਿੱਲੀ ਪੈ ਜਾਂਦੀ ਹੈ, Wrinkles ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ ਆਪਣੇ ਫੇਸ 'ਤੇ। ਮੈਂ ਹਮੇਸ਼ਾ ਛੇ ਮਹੀਨਿਆਂ ਬਾਅਦ, ਸਾਲ ਬਾਅਦ ਕਰਦੀ ਹੁੰਦੀ ਹਾਂ, ਜਦੋਂ ਕੋਈ ਵਧੀਆ ਪ੍ਰੋਗਰਾਮ ਆਪਾਂ ਅਟੈਂਡ ਕਰਨਾ ਹੋਵੇ ਹੈ ਨਾ, ਜ਼ਰੂਰੀ ਹੋ ਜੇ ਆਪਣੇ ਲਈ Bleach ਕਰਨੀ, ਤਾਂ ਮੈਂ ਉਦੋਂ ਹੀ ਕਰਦੀ ਹੁੰਦੀ ਹੈਗੀ। ਅਤੇ ਚਲੋ ਜੀ, ਇੱਥੇ ਆਪਣਾ ਸਾਰਾ ਪ੍ਰੋਸੈਸ ਸੀ ਉਹ ਡਨ ਹੋ ਗਿਆ ਸੀਗਾ। Bleach ਆਪਾਂ ਕਰ ਲਈ ਸੀਗੀ, ਨਾਲ ਨਾਲ ਆਪਾਂ ਜਿਹੜੀ ਜੈਲ ਹੈ ਉਹ ਵੀ ਆਪਣੇ ਫੇਸ 'ਤੇ ਅਪਲਾਈ ਕਰ ਲਈ ਸੀਗੀ। ਹੁਣ ਆਪਾਂ ਤੁਹਾਨੂੰ ਰਿਜ਼ਲਟ ਦਿਖਾਵਾਂਗੇ ਲਾਈਟ ਦੇ ਵਿੱਚ ਕਿ ਕਿੰਨੇ ਸੋਹਣੇ ਰਿਜ਼ਲਟ ਆਪਾਂ ਨੂੰ ਮਿਲੇ ਨੇਗੇ। ਗਲੋ ਤੁਹਾਨੂੰ ਨਜ਼ਰ ਆ ਹੀ ਰਿਹਾ ਹੈਗਾ ਹਨਾ, ਫੇਸ 'ਤੇ ਕਿੰਨਾ ਸੋਹਣਾ ਗਲੋ ਆਇਆ ਹੈਗਾ। ਅਤੇ ਚਲੋ ਜੀ, ਇਹ ਜ਼ਰੂਰ ਧਿਆਨ ਰੱਖਣਾ ਕਿ ਐਕਟੀਵੇਟਰ ਜ਼ਿਆਦਾ ਨਹੀਂ ਪਾਉਣਾ ਹੈਗਾ ਗਾ, ਘੱਟ ਪੈ ਜਾਊਗਾ ਕੋਈ ਨੁਕਸਾਨ ਨਹੀਂ, ਜੇਕਰ ਜ਼ਿਆਦਾ ਪਾ ਲਿਆ ਤੁਸੀਂ ਤਾਂ ਫਿਰ ਤੁਹਾਡੀ ਸਕਿਨ ਹੈ ਜਿਹੜੀ ਉਹ ਜਲ ਸਕਦੀ ਹੈ। ਚਲੋ ਜੀ, ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਕਰਨਾ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ।